ਅਸੀਂ ਕਿਤੇ ਨਹੀਂ ਕਹਿਣਾ ਕਿ ਸਾਡਾ ਨੌਜਵਾਨ ਪੁੱਤ ਉਹਨੇ ਖੁਦਕਸ਼ੀ ਕੀਤੀ ਆ। ਇਹ ਨੰਗਾ ਚਿੱਟਾ ਸਿਆਸੀ ਕਤਲ ਆ। ਸਾਰੇ ਬਾਹਾਂ ਖੜੀਆਂ ਕਰਕੇ ਜੇ ਸਹਿਮਤ ਆ ਮੇਰੇ ਨਾਲ, ਸਿਆਸੀ ਕਤਲ ਆ। ਰੋਜ਼ ਹੀ ਜਾਂਦਾ ਆਪਣੇ ਮੋਟਰਸਾਈਕਲ ਤੇ ਜਾਂ ਸਕੂਟਰ ਤੇ, ਜੇ ਜ਼ਿਆਦਾ ਸ਼ੌਂਕ ਹੈ ਨਾ ਬੰਦੇ ਮਾਰਨ ਦਾ ਤੇ ਚਾਰ ਕੁ ਗੋਲੀਆਂ ਮੇਰੇ ਵਾਸਤੇ ਵੀ ਰੱਖ ਲਈ, ਲੇਕਿਨ ਯਾਦ ਰੱਖ ਤੇਰੀ ਕਿਲੇ ਵਰਗੀ ਕੋਠੀ ਨੂੰ ਮੇਰੇ ਬੰਦੇ ਅੱਗ ਲਾ ਕੇ ਫੂਕ ਦੇਣਗੇ। ਕਾਨੂੰਨੀ ਪੱਖ ਸਾਡਾ ਮੱਧਮ ਕਰਤਾ ਮੋਮੋ ਠਗੜੀਆਂ ਮਾਰ ਕੇ ਸਰਾਰੀ ਨੇ। ਸਾਡੇ ਪੁੱਤ ਦਾ ਬੜੇ ਸਾਜ਼ਿਸ਼ੀ ਢੰਗ ਦੇ ਨਾਲ ਇਹਨਾਂ ਪੋਸਟਮਾਰਟਮ ਨਹੀਂ ਹੋਣ। ਫਿਰ ਕੀ ਹੋਇਆ? ਕਈ ਥਾਵਾਂ ਤੇ ਕਾਨੂੰਨ ਨਹੀਂ ਚੱਲਦੇ, ਲੋਕਾਂ ਦੀ ਤਾਕਤ ਦਾ ਕਾਨੂੰਨ ਚੱਲਦਾ ਇਸ ਧਰਤੀ ਦੇ ਉੱਪਰ। ਮੈਂ ਜਵਾਨਾਂ ਨੂੰ ਸੱਦਾ ਦਿੰਨਾ, ਅਸੀਂ ਬੁੜੇ ਹੋ ਗਏ ਆ, ਸਾਡਾ ਤਜਰਬਾ ਤੇ ਡਾਂਗ ਤੁਹਾਡੀ ਚੱਲਣੀ ਆ, ਡਾਂਗ ਤੋਂ ਬਿਨਾਂ ਇੱਥੇ ਕੋਈ ਇਨਸਾਫ ਨਹੀਂ ਦਿੰਦਾ ਇਸ ਧਰਤੀ ਤੇ। ਲੜਾਂਗੇ ਆਖਰੀ ਦਮ ਤੱਕ। ਇਹਦਾ ਦੋਸ਼ੀ ਸਰਾਰੀ ਹੋਵੇ, ਉਹਦਾ ਪੀਏ ਲਾਡੀ ਹੋਵੇ, ਜਾਂ ਪੰਜਾਬ ਸਰਕਾਰ ਹੋਵੇ, ਜਾਂ ਫਿਰ ਇੱਥੋਂ ਦਾ ਸਿਸਟਮ ਹੋਵੇ। ਕਿਸੇ ਕਵੀ ਦੇ ਸ਼ਬਦ ਨੇ, ਜਬਰ ਨਕਾਮੀ ਹੋਰ ਜਬਰ, ਜਦੋਂ ਤੀਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜਬਰ ਤੇ ਮੂੰਹ ਦੀ ਖਾਣੀ। ਜੋ ਜਬਰ ਪੰਜਾਬ ਦੇ ਵਿੱਚ ਚੱਲ ਰਿਹਾ, ਲੋਕ ਇਹਦਾ ਮੂੰਹ ਤੋੜ ਜਵਾਬ ਦੇਣ ਡਿਆ। ਅੱਜ ਦਾ ਇਕੱਠ ਜਿਹੜਾ ਜਿਹੜਾ ਵਧੀ ਜਾਂਦਾ ਹੌਲੀ ਹੌਲੀ, ਇਹ ਸਭ ਦੇ ਸਾਹਮਣੇ ਆ। ਤਿੰਨ ਮਿੰਟ ਵਿੱਚ ਮੈਂ ਜ਼ਿਆਦਾ ਕੁਛ ਨਹੀਂ ਕਹਿ ਸਕਣਾ, ਚੁੱਪ ਕਰਾਓ। ਪਹਿਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਹਰ ਵਿਅਕਤੀ ਜਿਹੜਾ ਸੁਣ ਲਓ ਗੱਲ, ਅਸੀਂ ਕਿਤੇ ਨਹੀਂ ਕਹਿਣਾ ਕਿ ਸਾਡਾ ਨੌਜਵਾਨ ਪੁੱਤ ਉਹਨੇ ਖੁਦਕਸ਼ੀ ਕੀਤੀ ਆ। ਇਹ ਨੰਗਾ ਚਿੱਟਾ ਸਿਆਸੀ ਕਤਲ ਆ। ਸਾਰੇ ਬਾਹਾਂ ਖੜੀਆਂ ਕਰਕੇ ਜੇ ਸਹਿਮਤ ਆ ਮੇਰੇ ਨਾਲ ਤੇ ਬਾਹਾਂ ਖੜੀਆਂ ਕਰੋ, ਇਹ ਸਿਆਸੀ ਕਤਲ ਆ। ਨਾਰੇ ਲਾ ਦਿਓ ਦੋ ਕੁ।
ਮੁਰਦਾਬਾਦ, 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 ਕਾਤਲ ਫੌਜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਦੂਜੀ ਗੱਲ,
ਮੁਰਦਾਬਾਦ, ਮੁਰਦਾਬਾਦ।
ਦੂਜੀ ਗੱਲ, ਇੱਥੇ ਕਈ ਤਰ੍ਹਾਂ ਦੀ ਚਰਚਾ ਚੱਲਣੀ ਆ। ਅਸੀਂ ਜਥੇਬੰਦਕ ਤੌਰ ਤੇ ਇਨਸਾਫ ਲੈਣ ਜਾਣਦੇ ਆ। ਕਾਨੂੰਨੀ ਪੱਖ ਸਾਡਾ ਮੱਧਮ ਕਰਤਾ ਮੋਮੋ ਠਗੜੀਆਂ ਮਾਰ ਕੇ ਸਰਾਰੀ ਨੇ। ਸਾਡੇ ਪੁੱਤ ਦਾ ਬੜੇ ਸਾਜ਼ਿਸ਼ੀ ਢੰਗ ਦੇ ਨਾਲ ਇਹਨਾਂ ਪੋਸਟਮਾਰਟਮ ਨਹੀਂ ਹੋਣ ਦਿੱਤਾ।
ਕੋਈ ਗੱਲ ਨਹੀਂ, ਫਿਰ ਕੀ ਹੋਇਆ? ਕਈ ਥਾਵਾਂ ਤੇ ਕਾਨੂੰਨ ਨਹੀਂ ਚੱਲਦੇ, ਲੋਕਾਂ ਦੀ ਤਾਕਤ ਦਾ ਕਾਨੂੰਨ ਚੱਲਦਾ ਇਸ ਧਰਤੀ ਦੇ ਉੱਪਰ। ਔਰ ਅਸੀਂ ਇਹ ਸਾਬਤ ਕਰਾਂਗੇ ਕਿ ਕਾਨੂੰਨ ਲੋਕਾਂ ਦਾ ਚੱਲੂਗਾ, ਇਹਨਾਂ ਜਾਬਰਾਂ ਦਾ, ਹੁਕਮਰਾਨਾਂ ਦਾ ਕਾਨੂੰਨ ਨਹੀਂ ਚੱਲੂਗਾ ਇਸ ਧਰਤੀ ਤੇ। ਸੋ ਮੈਂ ਕਹਿਣਾ ਚਾਹੁੰਦਾ, ਇਸ ਗੱਲ ਨਾਲ ਸਾਨੂੰ ਹਾਲੇ ਕੋਈ ਫਰਕ ਨਹੀਂ ਪੈਣਾ। ਅਸੀਂ ਇਨਸਾਫ ਲੈਣ ਲਈ ਜਿਨ੍ਹਾਂ ਨੇ ਇਹ ਜੁਰਮ ਕੀਤਾ ਉਹਨਾਂ ਨੂੰ ਜੇਲ੍ਹ 'ਚ ਡੱਕਣ ਲਈ ਲੜਨੇ ਆ। ਨਹੀਂ ਡੱਕੇ ਜਾਣਗੇ, ਕੋਈ ਗੱਲ ਨਹੀਂ, ਲੜਾਂਗੇ ਆਖਰੀ ਦਮ ਤੱਕ। ਇਹਦਾ ਦੋਸ਼ੀ ਸਰਾਰੀ ਹੋਵੇ, ਉਹਦਾ ਪੀਏ ਲਾਡੀ ਹੋਵੇ, ਜਾਂ ਪੰਜਾਬ ਸਰਕਾਰ ਹੋਵੇ, ਜਾਂ ਫਿਰ ਇੱਥੋਂ ਦਾ ਸਿਸਟਮ ਹੋਵੇ। ਮੈਂ ਤੁਹਾਨੂੰ ਇੱਕ ਗੱਲ ਹੀ ਕਹਿਣੀ ਆ ਪਿਆਰੇ ਦੋਸਤੋ, ਇਹ ਸਿਸਟਮ ਦੋਸ਼ੀ ਆ। ਸਿਸਟਮ ਗੋਲੀ ਜਿਹੜੀ ਚੱਲਦੀ ਹੈ ਨਾ ਜਸ਼ਨਦੀਪ ਦੇ ਹੱਥ ਚੋਂ, ਮੈਨੂੰ ਬੜਾ ਦੁੱਖ ਆ ਸਾਡੇ ਨੌਜਵਾਨ ਦੇ ਤੁਰ ਜਾਣ ਦਾ। ਉਹ ਆਪਣੇ ਜਜ਼ਬਾਤਾਂ ਨੂੰ ਲੈ ਕੇ ਤੁਰ ਗਿਆ, ਉਹ ਲੋਕਾਂ ਲਈ ਕੰਮ ਕਰਨਾ ਚਾਹੁੰਦਾ ਸੀ। ਇਹ ਗੋਲੀ ਉਹਦੇ ਸਿਰ ਵਾਸਤੇ ਨਹੀਂ ਸੀ ਬਣੀ, ਉਹ ਗਲਤੀ ਕਰ ਗਿਆ। ਇਹ ਸਿਰ ਕੋਈ ਹੋਰ ਚਾਹੀਦਾ ਸੀ ਉਹਦੀ ਗੋਲੀ ਵਾਸਤੇ, ਉਹਦੀ ਗੋਲੀ ਵਾਸਤੇ ਸਿਰ ਕੋਈ ਹੋਰ ਚਾਹੀਦਾ ਸੀ। ਕਈ ਕਹਿਣਗੇ ਕਿ ਦੁਸ਼ਮਣ ਨੂੰ ਮਾਰਦਾ, ਮੋੜ ਕੇ ਆਪਦੇ ਮਾਰ ਲੈਂਦਾ। ਮਾਸਟਰ ਬਲਵਿੰਦਰ ਨਹੀਂ ਕਹੂਗਾ ਗੱਲ, ਮੈਂ ਬਾਰ-ਬਾਰ ਕਹਿਣ ਡਿਆਂ, ਉਸ ਜਿਹੜੀ ਗੋਲੀ ਚੱਲੀ ਆ ਉਹਦੇ ਲਈ ਸਿਰ ਕਿਸੇ ਹੋਰ ਦੀ ਜ਼ਰੂਰਤ ਸੀ, ਉਹ ਗਲਤ ਸਿਰ ਜਿਹੜਾ ਉਹਨੇ ਆਪਦਾ ਦਿੱਤਾ। ਇਹ ਧਿਆਨ 'ਚ ਰੱਖਿਓ, ਪੰਜਾਬ ਦੇ ਲੋਕ ਆ, ਸਾਡੀ ਗੈਰਤ ਤੇ ਅਣਖ ਸਾਡੇ ਵਾਸਤੇ ਮੁੱਖ ਆ। ਇੱਕ ਮੈਂ ਥੋੜ੍ਹੀ ਜਿਹੀ ਉਦਾਹਰਨ ਦੇਣੀ ਆ, ਸੌਰੀ ਇੱਕ ਅੱਧਾ ਮਿੰਟ। ਮੈਂ ਇੱਥੇ ਆਗੂ ਰਿਹਾ ਕਈ ਸਾਲ ਤੋਂ, ਸਾਰੇ ਧਰਮ ਸਿੰਘ ਬੈਠਾ ਮੇਰਾ ਛੋਟਾ ਭਰਾ, ਲੋਕ ਸਰਾਂ ਮੰਚ ਦੇ ਨਾਂ ਤੇ ਲੜੇ ਆ, ਕਹੋ ਤੇ ਨਾਂ ਵੀ ਲੈ ਦੇਣਾ ਲੇਕਿਨ ਹਾਲੇ ਨਾ ਲੈਣ ਦਿਓ। ਇੱਥੋਂ ਤੱਕ ਛਟਿਆ ਫੂਕਾ ਬਦਮਾਸ਼ ਕਾਂਗਰਸੀ ਆਗੂ, ਉਹਦਾ ਮੁੰਡਾ ਜਲਾਲਾਬਾਦ ਤੋਂ ਐਮ ਐਲ ਏ ਵੀ ਬਣ ਚੁੱਕਾ, ਤੁਸੀਂ ਸਮਝ ਗਿਆ ਮੇਰੀ ਰਮਤ ਨੂੰ। ਉਹ ਸਤਾਈ 'ਚ ਫਿਰ ਚੋਣ ਲੜੂਗਾ, ਬੜੇ ਪੈਸੇ ਵੰਡਦਾ ਫਿਰਦਾ, ਤੁਹਾਡੇ ਹੀ ਮਿਹਨਤ ਦੇ ਲੁੱਟੇ ਪੈਸੇ ਵੰਡਦਾ ਫਿਰਦਾ। ਮੈਂ ਕਹਿਣਾ ਚਾਹੁੰਦਾ, ਉਸ ਮੁੰਡੇ ਨੇ, ਉਸ ਕਾਂਗਰਸੀ ਆਗੂ ਦੇ ਮੁੰਡੇ ਨੇ ਮਾਰਿਆ ਸੀ ਕਿ ਗਰੀਬ ਝਾਵਲੇ ਦਾ ਨੌਜਵਾਨ ਜਿਹੜਾ ਕਿ ਸਿਰਫ ਯਾਨੀ ਕਿ ਚੌਂਕੀਦਾਰ ਸੀ। ਇਹ ਆਪਦੇ ਚੌਲਾਂ 'ਚ ਭਰ ਭਰ ਕੇ ਸਰਕਾਰੀ ਗੋਦਾਮਾਂ 'ਚ ਮਿੱਟੀ ਬਜਰੀ ਭਰ ਕੇ ਲਾਉਂਦੇ ਸੀ ਤੇ ਜ਼ਮੀਰ ਜਾਗਦੀ ਸੀ ਮੁੰਡੇ ਦੀ, ਚਾਹੇ ਉਹ ਗਰੀਬ ਸੀ, ਉਹਨੇ ਰੋਕਿਆ, ਇਹਨਾਂ ਕੁੱਟ-ਕੁੱਟ ਕੇ ਮਾਰਤਾ ਆਪਦੇ ਸ਼ੈਲਰ 'ਚ। ਅਸੀਂ ਲੜੇ ਸੀ, ਅਸੀਂ ਮੈਂ ਹਿੱਕ ਥਾਪੜ ਕੇ ਕਹਿੰਦਾ ਮਾਸਟਰ ਬਲਵਿੰਦਰ, ਮੈਂ ਚੁਹੱਤਰ ਸਾਲ ਦਾ ਹੋ ਗਿਆ, ਲੇਕਿਨ ਇੱਥੋਂ ਮੈਂ ਜਵਾਨ ਆ ਹਾਲੇ ਵੀ। ਮੈਂ ਜਵਾਨਾਂ ਨੂੰ ਸੱਦਾ ਦਿੰਦਾ, ਅਸੀਂ ਬੁੜੇ ਹੋ ਗਏ ਆ, ਸਾਡਾ ਤਜਰਬਾ ਤੇ ਡਾਂਗ ਤੁਹਾਡੀ ਚੱਲਣੀ ਆ, ਡਾਂਗ ਤੋਂ ਬਿਨਾਂ ਇੱਥੇ ਕੋਈ ਇਨਸਾਫ ਨਹੀਂ ਦਿੰਦਾ ਇਸ ਧਰਤੀ ਤੇ। ਤੇ ਮੈਂ ਕਹਿਣਾ ਚਾਹੁੰਦਾ, ਉਹ ਬੰਦਾ ਇਸ ਧਰਤੀ ਤੇ ਹੈ ਨਹੀਂਗਾ, ਉਹ ਮਾਇਆਵਤੀ ਦੇ ਕੋਲ ਵੇਖ ਗਿਆ ਸੀਗਾ, ਤੁਰ ਗਿਆ ਉਹ ਇੱਥੋਂ, ਲੇਕਿਨ ਮਾਫੀ ਮੰਗਾਈ ਸੀ ਅਸੀਂ ਮਾਫੀ। ਤੇ ਮੈਂ ਮਾਣ ਨਾਲ ਕਹਿਣਾ, ਥਾਣੇ ਅੱਗੇ ਮੈਂ ਐਲਾਨ ਕੀਤਾ ਸੀ ਕਿ ਆਪਣੇ ਆਗੂ ਸਾਹਿਬ ਕਾਂਗਰਸ ਦੇ ਨੇਤਾ ਜੀ, ਮੈਂ ਹੈਡਮਾਸਟਰ ਕੋਰ ਸਿੰਘ ਵਾਲੇ 'ਚ ਰੋਜ਼ ਹੀ ਜਾਂਦਾ ਆਪਣੇ ਮੋਟਰਸਾਈਕਲ ਤੇ ਜਾਂ ਸਕੂਟਰ ਤੇ, ਜੇ ਜ਼ਿਆਦਾ ਸ਼ੌਂਕ ਹੈ ਨਾ ਬੰਦੇ ਮਾਰਨ ਦਾ ਤੇ ਚਾਰ ਕੁ ਗੋਲੀਆਂ ਮੇਰੇ ਵਾਸਤੇ ਵੀ ਰੱਖ ਲਈ, ਲੇਕਿਨ ਯਾਦ ਰੱਖ ਤੇਰੀ ਕਿਲੇ ਵਰਗੀ ਕੋਠੀ ਨੂੰ ਮੇਰੇ ਬੰਦੇ ਅੱਗ ਲਾ ਕੇ ਫੂਕ ਦੇਣਗੇ। ਉਹ ਬੰਦਾ ਮਾਰੀ ਗਿਆ, ਹੁਣ ਤੇ ਉਂਝ ਹੀ ਮਰ ਗਿਆ, ਉਹ ਚਲੇ ਗਿਆ ਦੁਨੀਆ ਤੋਂ। ਉਹ ਬੰਦਾ ਮਾਰੀ ਗਿਆ ਜਿਹੜਾ ਬਦਮਾਸ਼ ਸੀ ਇਲਾਕੇ ਦਾ। ਇੱਕ ਜੀਂਦਾ ਵਾ, ਉਹਦਾ ਨਾਮ ਹੀ ਲੈ ਦੇਣਾ, ਸਤਵਿੰਦਰ ਭੰਡਾਰੀ, ਬੀਜੇਪੀ ਦਾ ਬਲਾਕ ਪ੍ਰਧਾਨ, ਵਪਾਰ ਮੰਡਲ ਦਾ ਮੀਤ ਪ੍ਰਧਾਨ, ਲੱਖ ਰੁਪਈਆ ਜੁਰਮਾਨਾ ਪਾਇਆ, ਸਾਡੇ ਪੈਸੇ ਨਹੀਂ ਦਿੰਦਾ ਕਿਸਾਨ ਦੇ, ਤੇ ਮਾਫੀ ਮੰਗਾਈ ਸ਼ਰੇਆਮ। ਅੱਜ ਉਹ ਜੀਂਦਾ ਜੇ ਜਾ ਕੇ ਪੁੱਛਿਓ ਕਿਤੇ ਮਾਸਟਰ ਬਲਵਿੰਦਰ ਕਿਤੇ ਝੂਠ ਨਹੀਂ ਬੋਲਦਾ। ਮੇਰਾ ਦੋਸਤ ਧਰਮ ਸਿੰਘ ਬੈਠਾ, ਇਹ ਦੱਸ ਦੂਗਾ। ਤੇ ਮੈਂ ਆਖਰੀ ਗੱਲ ਆ, ਕ੍ਰਾਂਤੀਕਾਰੀ ਕਿਸਾਨ ਮੋਰਚੇ ਵੱਲੋਂ ਯਕੀਨ ਦਿਵਾਉਣਾ, ਮੈਂ ਮਰਨ ਤੱਕ ਲੜਾਂਗੇ ਲੜਾਈ ਲੋਕੋ, ਮਰਨ ਤੱਕ ਲੜਾਂਗੇ, ਲੇਕਿਨ ਇਨਸਾਫ ਲੈਣ ਵਾਸਤੇ ਲੜਾਂਗੇ। ਇੱਕ ਨਾਰਾ ਲਾਉਂਗਾ ਭਗਤ ਸਿੰਘ ਦਾ, ਬਹਿ ਜਾਵਾਂਗਾ। ਇਨਕਲਾਬ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।